ਲਓ ਜੀ, ਦੁੱਧ ਦੀ ਸੇਵਾ।
ਦੁੱਧ ਦੁੱਧ ਵਾਲੀ ਗੱਡੀ ਆ ਗਈ ਬਾਈ, ਦੁੱਧ ਪਵਾ ਲਓ ਦੁੱਧ।
ਗੱਲਬਾਤ ਕਰਦੇ ਹਾਂ ਬਾਈ ਨਾਲ, ਕਿਹੜੇ ਪਿੰਡੋਂ ਆਏ ਨੇ, ਦੁੱਧ ਦੀ ਸੇਵਾ ਲੈ ਕੇ ਆਏ ਹੋ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਕਿਹੜੇ ਪਿੰਡੋਂ ਆਏ ਤੁਸੀਂ, ਦੁੱਧ ਦੀ ਸੇਵਾ ਲੈ ਕੇ ਆਏ ਹੋ?
ਅਸੀਂ ਜੀ ਰਾਮਪੁਰਾ ਫੂਲ ਦੇ ਕੋਲੋਂ ਪਿੰਡ ਢਵਾਲੀ, ਜ਼ਿਲ੍ਹਾ ਬਠਿੰਡੇ ਤੋਂ ਆਏ ਹਾਂ ਬਾਈ। ਅਸੀਂ ਹਰ ਐਤਵਾਰ ਨੂੰ ਇੱਥੇ ਦੁੱਧ ਲੈ ਕੇ ਆਉਣੇ ਆ, ਪਰ ਐਤਕੀ ਅਸੀਂ ਥੋੜਾ ਲੇਟ ਹੋ ਗਏ, ਮੌਸਮ ਖਰਾਬ ਸੀਗਾ, ਤਾਂ ਕਰਕੇ ਸਾਥੋਂ ਉੱਥੇ ਸਾਡੇ ਤੋਂ ਇਕੱਠਾ ਨਹੀਂ ਕੀਤਾ ਗਿਆ। ਅਸੀਂ ਇੱਥੇ ਹਰ ਐਤਵਾਰ ਆ ਕੇ ਦੋ ਦਿਨ ਦੁੱਧ ਦੀ ਸੇਵਾ ਕਰਦੇ ਹਾਂ ਤੇ ਇੱਥੇ ਤਿੰਨ ਦਿਨ ਲਾਉਣੇ ਆ। ਉਦੋਂ ਬਾਅਦ ਅਸੀਂ ਪਿੰਡ ਜਾ ਵੜਨੇ ਆ, ਫਿਰ ਤਿੰਨ ਦਿਨ ਜਿਹੜਾ ਦੁੱਧ ਇਕੱਠਾ ਕਰਦੇ ਆ, ਦੁਬਾਰੇ ਫੇਰ ਆ ਕੇ ਅਸੀਂ ਇੱਥੇ ਦੁੱਧ ਦੀ ਸੇਵਾ ਕਰਦੇ ਹਾਂ।
ਠੀਕ। ਹਾਂਜੀ, ਕਿਹੜੇ ਪਿੰਡੋਂ ਆਏ ਹੋ ਜੀ?
ਢਵਾਲੀ ਤੋਂ ਜੀ, ਢਵਾਲੀ ਤੋਂ ਬਾਈ।
ਦੁੱਧ ਦੀ ਸੇਵਾ ਲੈ ਕੇ ਆ ਰਹੇ ਹੋ ਤੁਸੀਂ ਜੀ?
ਹਾਂਜੀ ਹਾਂ, ਐਤਵਾਰ ਆਏ, ਐਤਵਾਰ ਆਉਣਾ ਜੀ ਬਾਈ।
ਠੀਕ ਹੈ ਜੀ। ਦੁੱਧ ਦੀ ਸੇਵਾ ਹਰ ਐਤਵਾਰ ਗੱਡੀ ਆਉਂਦੀ ਹੈ, ਤਾਂ ਦੁੱਧ ਦੀ ਸੇਵਾ ਵੱਧ ਤੋਂ ਵੱਧ ਕਰਦੇ ਨੇ।
ਭਾਈ ਆ ਕੇ ਖੜਜੀ ਸਾਡਾ।